ਅੱਜ ਪਟਿਆਲਾ ਦੇ Sheesh Mehal ਵਿੱਚ ਪੰਜਾਬ ਦੇ ਵਿੱਤ ਮੰਤਰੀ Harpal Singh Cheema ਨੇ ਕਰਾਫਟ ਮੇਲੇ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਪਟਿਆਲਾ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਮੌਜੂਦ ਰਹੇ। ਇਸ ਮੇਲੇ ਦੇ ਵਿੱਚ 150 ਤੋਂ ਵੱਧ ਸਟਾਲਾਂ ਲੱਗੀਆਂ ਹੋਈਆਂ ਹਨ। ਪਟਿਆਲਾ ਵਾਸੀ ਇਸ ਮੇਲੇ ਦਾ ਆਨੰਦ ਮਾਣ ਰਹੇ ਹਨ। ਹਰਪਾਲ ਚੀਮਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੇਲੇ ਦੇ ਵਿੱਚ ਪੰਜਾਬ ਦੇ ਨਾਮੀ ਕਲਾਕਾਰ ਵੀ ਆਪਣੀ ਹਾਜ਼ਰੀ ਭਰਨਗੇ। ਹਰਪਾਲ ਚੀਮਾ ਨੇ ਦੱਸਿਆ ਕਿ ਪੰਜਾਬ ਦੀ ਵਿਰਾਸਤ ਨੂੰ ਸੰਭਾਲਣ ਲਈ 70 ਕਰੋੜ ਦਾ ਬਜਟ ਪਾਸ ਕੀਤਾ ਗਿਆ।
ਮੇਲੇ ਦਾ ਸਟਾਰਟ ਹੋਇਆ, ਉਦਘਾਟਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਗਾ ਜਿਨ੍ਹਾਂ ਨੇ ਇਸ ਕਰਾਫਟ ਮੇਲੇ ਦਾ ਆਯੋਜਨ ਕੀਤਾ ਗਾ। ਬਹੁਤ ਹੀ ਸ਼ਾਨਦਾਰ ਜਿਹੜੀਆਂ ਸਟਾਲਸ ਨੇਗੀਆਂ, ਉਹ ਲਾਈਆਂ ਗਈਆਂ ਨੇਗੀਆਂ। ਖਾਸ ਕਰਕੇ ਸਾਡੇ ਡਿਪਟੀ ਕਮਿਸ਼ਨਰ ਪਟਿਆਲਾ, ਉਹਨਾਂ ਦੀ ਸਮੁੱਚੀ ਟੀਮ, ਸਾਰੇ ਅਫਸਰ ਸਾਹਿਬਾਨ ਨੇ ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਨੇਗੇ ਔਰ ਅਲੱਗ-ਅਲੱਗ ਦਿਨ ਜਿਹੜਾ ਇਹ ਕਰਾਫਟ ਮੇਲਾ ਲਗਾਤਾਰ ਚੱਲੂਗਾ ਔਰ ਇਹਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ ਜਿਹੜੇ ਸ਼ਾਮਲ ਹੋਣਗੇ। ਹਰਭਜਨ ਮਾਨ ਜੀ, ਗੁਲਜੇਰ ਅਖਤਰ ਜੀ ਔਰ ਆਪਣਾ ਆਰ ਨੇਤ ਵਰਗੇ ਜਿਹੜੇ ਵੱਡੇ ਕਲਾਕਾਰ ਨੇ ਪੰਜਾਬ ਦੇ, ਉਹ ਸ਼ਾਮਲ ਹੋਣਗੇ। ਔਰ ਪਹਿਲੀ ਵਾਰ ਹੋਇਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦਾ ਬਜਟ ਜਿਹੜਾ ਵਧਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ 70 ਕਰੋੜ ਰੁਪਇਆ ਕੀਤਾ ਗਾ, ਜਿਹੜਾ ਪੁਰਾਣੀਆਂ ਸਰਕਾਰਾਂ ਵੇਲੇ ਇਹਨਾਂ ਮੇਲਿਆਂ ਦੇ ਲਈ, ਸਾਡੇ ਅਮੀਰ ਵਿਰਾਸਤ ਨੂੰ ਸਾਂਭਣ ਦੇ ਲਈ, ਸਾਡੇ ਸੱਭਿਆਚਾਰ ਨੂੰ ਸਾਂਭਣ ਦੇ ਲਈ ਜਿਹੜਾ 5 ਕਰੋੜ ਦਾ ਬਜਟ ਹੁੰਦਾ ਸੀਗਾ, ਉਹ ਅਸੀਂ ਵਧਾ ਕੇ 70 ਕਰੋੜ ਰੁਪਏ ਕੀਤਾ ਗਾ, ਤਾਂ ਕਿ ਸਾਡਾ ਜਿਹੜਾ ਅਮੀਰ ਵਿਰਸਾ ਗਾ, ਉਹਦੇ ਰਾਹੀਂ ਸਾਰੇ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਉਹ ਇੰਟੈਕਟ ਰਹੇ, ਉਹਨੂੰ ਜਾਣਕਾਰੀ ਰਹੇ, ਉਹਦੇ ਨਾਲ ਉਹਨੂੰ ਜਿਹੜਾ ਸਾਡਾ ਸੱਭਿਆਚਾਰ ਆ, ਉਹਦਾ ਆਦਾਨ ਪ੍ਰਦਾਨ ਹੁੰਦਾ ਰਹੇ। ਸੋ ਮੈਂ ਧੰਨਵਾਦ ਕਰਨਾ ਚਾਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਚੀਮਾ ਸਾਹਿਬ, ਇਮਾਰਤਾਂ ਨੂੰ ਲੈ ਕੇ ਲਗਾਤਾਰ ਵੱਡਾ ਸਵਾਲ ਉੱਠ ਰਿਹਾ ਵੀ ਇਮਾਰਤਾਂ ਦੇ ਉੱਪਰ ਨਹੀਂ ਪੈਸਾ ਲਗਾਇਆ ਜਾਂਦਾ, ਉਹਨਾਂ ਨੂੰ ਜਲਦੀ ਰੈਨੋਵੇਟ ਨਹੀਂ ਕੀਤਾ ਜਾ ਰਿਹਾ। ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਉੱਦਾਂ ਬੰਦ ਪਈਆਂ ਨੇ, ਪਰ ਮੇਲੇ ਆਉਣ ਤੇ ਉਹਨਾਂ ਨੂੰ ਜਿਹੜਾ ਖੋਲ੍ਹ ਦਿੱਤਾ ਜਾਂਦਾ ਜਾਂ ਇਸ ਤਰੀਕੇ ਦੇ ਪ੍ਰੋਗਰਾਮ ਰੱਖੇ।
ਦੇਖੋ, ਸਾਡੇ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਵੀ ਪਾਬੰਦੀ ਨਹੀਂ ਹੈਗੀ। ਅਸੀਂ 70 ਕਰੋੜ ਰੁਪਇਆ ਜੇ ਜਾਰੀ ਰਾਸ਼ੀ ਕੀਤੀ ਹੈ ਤਾਂ ਇਸ ਲਈ ਕੀਤੀ ਆ ਕਿ ਜਿਹੜੀਆਂ ਪੁਰਾਤਨ ਇਮਾਰਤਾਂ ਨੇ ਕਿ ਉਹਨਾਂ ਦੀ ਸਾਂਭ ਸੰਭਾਲ ਵੀ ਹੋਵੇ ਤੇ ਅੱਛੇ ਮੇਲੇ ਲੱਗਣ, ਤਾਂ ਕਿ ਸਾਡਾ ਜਿਹੜੀਆਂ ਜਨਰੇਸ਼ਨਸ ਨੇਗੀਆਂ, ਆਉਣ ਵਾਲੀਆਂ ਪੀੜ੍ਹੀਆਂ ਨੇਗੀਆਂ, ਉਹ ਸਾਡੇ ਸੱਭਿਆਚਾਰ ਦੇ ਨਾਲ ਜਾਣੂ ਰਹਿਣ।
ਤੇ ਮੰਤਰੀ ਸਾਹਿਬ, ਜਿਵੇਂ ਤੁਸੀਂ ਅੱਜ ਉਰੇ ਆਏ ਹੋ, ਕਾਹਵੇ ਦਾ ਆਨੰਦ ਵੀ ਲਿਆ, ਵਿਰਾਸਤੀ ਚੀਜ਼ਾਂ ਨੇ, ਕਿਉਂਕਿ ਅਸਲ 'ਚ ਪੰਜਾਬ ਦੀਆਂ ਉਹ ਚੀਜ਼ਾਂ ਅਲੋਪ ਹੋ ਰਹੀਆਂ ਨੇ, ਉਹ ਤੁਸੀਂ ਦੇਖ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰਾਂ ਦੀ, ਪਿਛਲੀ ਸਰਕਾਰਾਂ ਦੀ ਕਮੀ ਰਹੀ ਹੈ ਤਾਂ ਵਿਰਾਸਤੀ ਚੀਜ਼ਾਂ ਅਲੋਪ ਹੋ ਰਹੀਆਂ?
ਬਿਲਕੁਲ, ਪੁਰਾਣੇ ਸਮੇਂ 'ਚ 5 ਕਰੋੜ ਰੁਪਏ ਦਾ ਬਜਟ ਸੀ, ਜਿਹੜਾ ਵਧਾ ਕੇ 70 ਕਰੋੜ ਰੁਪਏ ਕੀਤਾ ਗਾ। ਉਹਨਾਂ ਦੀ ਮਨਸ਼ਾ ਹੀ ਨਹੀਂ ਸੀਗੀ ਕਿ ਪੰਜਾਬ ਦੇ ਯੂਥ ਨੂੰ ਆਪਣੇ ਸੱਭਿਆਚਾਰ ਨਾਲ ਜੋੜ ਕੇ ਕਿਵੇਂ ਰੱਖਣਾ ਗਾ। ਇਹੀ ਕਾਰਨ ਆ ਕਿ ਸਾਡਾ ਯੂਥ ਜਿਹੜਾ ਸੀਗਾ, ਉਹਦਾ ਬ੍ਰੇਨ ਡਰੇਨ ਹੋਣ ਲੱਗਿਆ, ਬਾਹਰ ਜਾਣ ਲੱਗਿਆ, ਬਾਹਰਲੇ ਦੇਸ਼ਾਂ ਵੱਲ ਰੁਖ ਹੋਇਆ। ਸੋ ਹੁਣ ਜਦੋਂ ਆਪਣੇ ਅਮੀਰ ਸੱਭਿਆਚਾਰ ਦੇ ਨਾਲ ਬੱਚਾ ਜੁੜਦਾ ਗਾ, ਤਾਂ ਮੈਂ ਸਮਝਦਾ ਪੰਜਾਬ ਉਹਦੀ ਪਹਿਲੀ ਪਸੰਦ ਬਣਦਾ ਕਿ ਪੰਜਾਬ 'ਚ ਹੀ ਰਹੂੰਗਾ, ਇੱਥੇ ਹੀ ਬਿਜ਼ਨਸ ਕਰੂੰਗਾ, ਇੱਥੇ ਹੀ ਨੌਕਰੀ ਕਰੂੰਗਾ, ਇੱਥੇ ਹੀ ਆਪਣੇ ਸਮਾਜ ਨੂੰ ਸੇਵਾਵਾਂ ਦੇਊਂਗਾ। ਉਹ ਤਾਂ ਹੀ ਹੁੰਦਾ ਗਾ ਜੇਕਰ ਇੱਕ ਛੋਟੇ ਬੱਚੇ ਤੋਂ ਲੈ ਕੇ ਜਦ ਤੱਕ ਉਹ ਵੱਡਾ ਹੁੰਦਾ ਗਾ, 20-25 ਸਾਲ ਤੱਕ, ਉਹਨੂੰ ਉਹਦਾ ਅਮੀਰ ਸੱਭਿਆਚਾਰ ਜਿਹੜਾ ਉਹ ਮਿਲਦਾ ਰਹੇ। ਜਿਹੜੀਆਂ ਕੌਮਾਂ ਨੇ ਆਪਣੇ ਸੱਭਿਆਚਾਰ ਸੰਭਾਲ ਕੇ ਰੱਖੇ ਹੋਏ ਨੇਗੇ, ਉਹੀ ਕੌਮਾਂ ਤਰੱਕੀ ਕਰਦੀਆਂ ਨੇ, ਉਹੀ ਸਮਾਜ ਤਰੱਕੀ ਕਰਦਾ ਹੈਗਾ। ਸੋ ਇਹ ਜਿਹੜਾ ਹੈਗਾ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲਾ ਹੈਗਾ ਕਿ ਅਸੀਂ ਆਪਣਾ ਅਮੀਰ ਸੱਭਿਆਚਾਰ ਆਪਣੀ ਨੈਕਸਟ ਪੀੜ੍ਹੀ ਨੂੰ ਦੇ ਰਹੇ ਹਾਂਗੇ, ਆਪਣੀ ਅਗਲੀ ਜਨਰੇਸ਼ਨ ਨੂੰ ਦੇ ਰਹੇ ਹਾਂਗੇ। ਉਹਦੇ ਲਈ ਅਸੀਂ ਆਹ ਅੱਜ ਦਾ ਜਿਹੜਾ ਵੱਡਾ ਪ੍ਰਬੰਧ ਕੀਤਾ।
ਚੀਮਾ ਸਾਹਿਬ, ਕੱਲ੍ਹ ਨਵਜੋਤ ਕੌਰ ਸਿੱਧੂ ਨੇ ਰਾਜਾ ਵੜਿੰਗ ਦੇ ਉੱਪਰ ਇਲਜ਼ਾਮ ਲਾਏ ਨੇ, ਕਿੱਦਾਂ ਦੇਖਦੇ ਹੋ ਉਹਨੂੰ? 4200 ਕਰੋੜ ਰੁਪਈਆ, 100 ਕਿੱਲਾ ਜੀਰਕਪੁਰ ਦੇ ਵਿੱਚ।
ਨਵਜੋਤ ਕੌਰ ਸਿੱਧੂ ਜੀ ਦੇ ਨਾਲ ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲੋਂ ਹਮਦਰਦੀ ਪ੍ਰਗਟ ਕਰਦਾਂਗਾ ਕਿ ਉਹਨਾਂ ਨੇ ਕੈਂਸਰ ਦੇ ਨਾਲ ਲੜਾਈ ਲੜ ਕੇ ਇੱਕ ਵੱਡੀ ਜੰਗ ਜਿੱਤੀ ਹੈਗੀ, ਉਹਨਾਂ ਨੂੰ ਮੁਬਾਰਕਾਂ। ਔਰ ਦੂਜਾ ਮੈਂ ਸਮਝਦਾ ਉਹਨਾਂ ਨੂੰ ਤੁਰੰਤ ਜਿਹੜੇ ਉਹਨਾਂ ਕੋਲੇ ਸਬੂਤ ਨੇਗੇ, ਉਹ ਸਰਕਾਰ ਦੇ ਨਾਲ ਸ਼ੇਅਰ ਕਰਨੇ ਚਾਹੀਦੇ ਤਾਂ ਕਿ ਅਸੀਂ ਉਹਨਾਂ ਤੇ ਕਾਰਵਾਈ ਕਰ ਸਕੀਏ ਜਿਨ੍ਹਾਂ ਨੇ ਵੀ ਪੰਜਾਬ ਨੂੰ ਲੁੱਟਿਆ ਹੈਗਾ। ਇੱਥੋਂ ਇਹ ਗੱਲ ਵੀ ਸਾਬਤ ਹੁੰਦੀ ਆ ਕਿ ਕਾਂਗਰਸ ਦੇ ਵਿੱਚ ਜਦੋਂ ਕਾਂਗਰਸ ਦਾ ਰਾਜ ਸੀ ਪੰਜਾਬ ਦੇ ਅੰਦਰ, ਉਦੋਂ ਲੁੱਟ ਖਸੁੱਟ ਜਿਹੜੀ ਜ਼ੋਰਾਂ ਤੇ ਸੀ, ਇਸ ਗੱਲ ਦਾ ਸਬੂਤ ਆ। ਔਰ ਬਹੁਤ ਸਾਰੇ ਮੰਤਰੀ ਅਸੀਂ ਫੜ ਕੇ ਜੇਲ੍ਹਾਂ 'ਚ ਭੇਜੇ ਨੇ ਔਰ ਬਹੁਤ ਸਾਰਿਆਂ ਦੇ ਖਿਲਾਫ ਕਾਰਵਾਈ ਵੀ ਚੱਲ ਰਹੀ ਹੈ।
ਇੱਕ ਮੰਤਰੀ ਸਾਹਿਬ, ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਨੇ 40 ਦੇ ਕਰੀਬ ਜਿਹੜੀਆਂ ਰੈਲੀਆਂ ਨੇ ਆਯੋਜਿਤ ਕੀਤੀਆਂ ਨੇ, ਕੀ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਪਊਗਾ ਰੈਲੀਆਂ ਦੇ ਵਿੱਚ ਕੋਈ?
ਜਿੰਨੀਆਂ ਮਰਜ਼ੀ ਰੈਲੀਆਂ ਕਰ ਲੈਣ, ਜਿੰਨੇ ਮਰਜ਼ੀ ਉਹ ਦਿਹਾੜੀ ਦੇ ਕੇ ਲੋਕਾਂ ਨੂੰ ਇਕੱਠੇ ਕਰ ਲੈਣ, ਪਰ ਲੇਕਿਨ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਗੱਲ ਨਹੀਂ ਬਣਨੀ। ਪੰਜਾਬੀਆਂ ਨੂੰ ਪਤਾ ਲੱਗ ਚੁੱਕਿਆ ਕਿ ਪੰਥ ਨੂੰ ਅੱਗੇ ਰੱਖ ਕੇ ਪਿੱਛੇ ਖੜੇ ਹੋ ਕੇ ਉਹ ਲੋਕ ਜਿਹੜਾ ਹੈਗਾ ਕਿਸ ਤਰ੍ਹਾਂ ਪੰਜਾਬ ਦਾ ਉਹਨਾਂ ਨੇ ਘਾਣ ਕੀਤਾ ਹੈਗਾ, ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਚਿੱਟੇ ਦਾ ਪ੍ਰਵੇਸ਼ ਜਦੋਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਹੋਇਆ। ਨਸ਼ਿਆਂ ਦੇ ਸੌਦਾਗਰ ਉਹਨਾਂ ਦੇ ਸਮੇਂ 'ਚ ਆਏ ਪੰਜਾਬ ਦੇ ਅੰਦਰ। ਪੰਜਾਬ ਵਿੱਚ ਪਹਿਲੀ ਵਾਰ ਹੋਇਆ ਕਿ ਗੈਂਗਸਟਰਵਾਦ ਜਿਹੜਾ ਉਹਨਾਂ ਨੇ ਪੈਦਾ ਕੀਤਾ। ਸੋ ਪੰਜਾਬ ਨਹੀਂ ਚਾਹੁੰਦਾ ਕਿ ਅਜਿਹੇ ਲੋਕ ਦੁਬਾਰਾ ਵਾਪਸ ਆਉਣ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ।
ਚੀਮਾ ਸਾਹਿਬ।
ਪਰ ਖਾਸ ਕਰਕੇ ਪੰਥ ਦੇ ਨਾਂ ਤੇ ਸਰਕਾਰ ਬਣਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਭ ਤੋਂ ਵੱਧ ਉਹਨਾਂ ਦੇ ਰਾਜ 'ਚ ਹੋਈ ਹੈਗੀ, ਇਹ ਪੰਜਾਬ ਜਾਣਦਾ ਹੈਗਾ। ਕਿਸੇ ਨੂੰ ਇਨਸਾਫ ਤੱਕ ਨਹੀਂ ਮਿਲਿਆ। ਸੋ ਹੁਣ ਲੋਕ ਜਿਹੜਾ ਉਹਨਾਂ ਨੂੰ ਕਦੇ ਭੁੱਲ ਜਾਣਗੇ ਉਹ ਦੁਬਾਰਾ।
ਚੀਮਾ ਸਾਹਿਬ, ਡਾਕਟਰ ਸਿੱਧੂ ਨੇ ਵੱਖਰੀ ਪਾਰਟੀ ਬਣਾਉਣ ਦੀ ਗੱਲ ਕੀਤੀ ਹੈ ਕਿ ਵੱਖਰੀ ਪਾਰਟੀ ਬਣਾ ਰਹੇ ਆ ਡਾਕਟਰ ਨਵਜੋਤ ਕੌਰ ਸਿੱਧੂ। ਲੱਗਦਾ ਕੋਈ ਪੰਜਾਬ ਦੇ ਵਿੱਚ ਇੱਕ ਵੱਖਰੀ ਪਾਰਟੀ ਨਵੀਂ ਹੋਣ ਚਾਹ?
ਇੱਕ ਹੋਰ ਪਾਰਟੀ। ਦੇਖੋ, ਜਦੋਂ ਇਲੈਕਸ਼ਨ ਨੇੜੇ ਹੁੰਦੀ ਆ ਤਾਂ ਬਹੁਤ ਸਾਰੀਆਂ ਪਾਰਟੀਆਂ ਬਣ ਜਾਂਦੀਆਂ ਨੇਗੀਆਂ ਔਰ ਉਹ ਤੋਂ ਬਾਅਦ 2-4 ਮਹੀਨਿਆਂ ਬਾਅਦ ਉਹ ਆਪਣਾ ਕਾਰੋਬਾਰ ਬੰਦ ਕਰਕੇ ਚਲੇ ਜਾਂਦੀਆਂ। ਤੁਹਾਡੇ ਯਾਦ ਹੋਊ, ਕੈਪਟਨ ਸਾਹਿਬ ਨੇ ਵੀ ਇੱਕ ਪਾਰਟੀ ਬਣਾਈ, ਕੀ ਸੀ ਨਾਂ ਉਹਦਾ? ਜਾਗੋ।
ਜਾਗੋ।
ਜਾਗੋ ਕਿੱਥੇ ਅੱਜ ਕੱਲ੍ਹ ਉਹ ਪਾਰਟੀ? ਉਹ ਪਾਰਟੀ ਦਿਖਦੀ ਵੀ ਹੈ ਨਹੀਂ। ਸੋ ਇਹ ਪਾਰਟੀਆਂ ਜਿਹੜੀਆਂ ਨੇਗੀਆਂ, ਇਹ ਸੱਤਾ ਹਾਸਲ ਕਰਨ ਦੀ ਕੋਸ਼ਿਸ਼ 'ਚ ਲੱਗੀਆਂ ਨੇਗੀਆਂ, ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅੱਜ ਜੇ 300 ਯੂਨਿਟ ਹਰੇਕ ਪਰਿਵਾਰ ਨੂੰ ਮੁਫਤ ਮਿਲ ਰਿਹਾ ਤਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ। ਜੇ ਅੱਜ ਅਸੀਂ 10 ਲੱਖ ਰੁਪਏ ਸਿਹਤ ਯੋਜਨਾ ਸ਼ੁਰੂ ਕੀਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ। ਜੇ ਅੱਜ ਕਿਸਾਨ ਦੇ ਆਖਰੀ ਖੇਤ ਤੱਕ ਪਾਣੀ ਪਹੁੰਚ ਰਿਹਾ ਤਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ ਗਾ। ਸੋ ਬਹੁਤ ਸਾਰੀਆਂ ਪ੍ਰਾਪਤੀਆਂ ਜੇ ਗਿਣਾਉਣ ਲੱਗ ਜਾਈਏ, ਬਹੁਤ ਸਮਾਂ ਲੱਗੂਗਾ। ਸੋ ਇਸ ਗੱਲ ਕਰਕੇ ਦੁਬਾਰਾ ਲੋਕ ਉਹਨਾਂ ਲੋਕਾਂ ਨੂੰ ਕਦੇ ਵੀ ਟਰਾਈ ਨਹੀਂ ਕਰਨਗੇ ਜਿਨ੍ਹਾਂ ਨੇ ਪੰਜਾਬ ਬਰਬਾਦ ਕੀਤਾ।
Thank you, thank you.
ਦੀ ਗੱਲ ਸੁਣੀ ਤੇ ਗਿਆਨੀ ਰਘਬੀਰ ਸਿੰਘ ਬੜੇ ਤੰਗ ਉਹਨਾਂ ਨੇ ਬਿਆਨ ਦਿੱਤਾ ਹੈ, ਤੁਸੀਂ ਸੁਣਿਆ ਉਸ ਨੂੰ, ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਗਿਆਨੀ ਰਘਬੀਰ ਸਿੰਘ ਦਾ ਜਿਹੜਾ ਬਿਆਨ ਆਇਆਗਾ, ਉੱਥੋਂ ਸਾਫ਼ ਆ ਕਿ ਅਕਾਲੀ ਦਲ ਬਾਦਲ ਨੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤਿਆ ਔਰ ਬਹੁਤ ਵੱਡੀ ਸਿੱਖੀ ਨੂੰ ਢਾਹ ਲਾਈ ਆ।
ਥੱਲੇ ਕਰ ਲਓ ਯਾਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤਣਾ ਇਸ ਗੱਲ ਦਾ ਸ਼ੋਅ ਕਰਦਾਗਾ ਕਿ ਅਕਾਲੀ ਦਲ ਦੀ ਆਸਥਾ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀ, ਬਲਕਿ ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਕਿਵੇਂ ਗੁਰਦੁਆਰਾ ਸਾਹਿਬਾਨ ਦਾ ਪੈਸਾ ਲੁੱਟਿਆ ਜਾਵੇ। ਇਹ ਗੱਲ ਗਿਆਨੀ ਰਘਬੀਰ ਸਿੰਘ ਨੇ ਸਾਫ਼ ਕੀਤੀ ਆ ਕਿ ਉਹਨਾਂ ਨੇ ਜਦੋਂ ਉਹਨਾਂ ਦੀ ਸਰਕਾਰ ਸੀ, ਕਿਸ ਤਰ੍ਹਾਂ ਪੈਸਾ ਜਿਹੜਾ ਜਾਂ ਕਿਸ ਤਰ੍ਹਾਂ ਜਿਹੜੇ ਸਾਧਨ ਨੇ ਐਸਜੀਪੀਸੀ ਦੇ ਉਹਨਾਂ।